ਲੋ ਜੀ, ਪਿੰਡ saloh ਤੋਂ ਜਿਮ ਤੋਂ ਲੈ ਕੇ ਪ੍ਰਿੰਸ ਕਲੋਨੀ ਤੱਕ ਦਾ ਇਹ ਸਾਰਾ ਵਿਊ। ਅਰਜੁਨ ਸ਼ਾਲ ਦੇ ਦਰਖਤ ਲੱਗੇ ਹੋਏ ਆ ਇੱਥੇ ਬਹੁਤ ਸਾਰੇ ਤੇ ਨਾਲ ਫੁੱਟਪਾਥ ਬਣਾਈ ਹੋਈ ਆ ਸੈਰ ਕਰਨ ਨੂੰ ਤੇ ਵਿੱਚ ਬਹੁਤ ਸੋਹਣਾ ਜੋ ਕਚਰੇ ਵਾਸਤੇ ਡੰਪ ਰੱਖੇ ਹੋਏ ਆ। ਨਿਆਣਿਆਂ ਦੇ ਐਕਸਰਸਾਈਜ਼ ਲਈ, ਵੱਡਿਆਂ ਲਈ ਐਕਸਰਸਾਈਜ਼ ਲਈ, ਸਾਡੇ ਬਜ਼ੁਰਗਾਂ ਲਈ ਆਰਾਮ ਕਰਨ ਲਈ ਕੁਰਸੀਆਂ ਲਗਾਈਆਂ ਹੋਈਆਂ ਆ ਤੇ ਬਹੁਤ ਸੋਹਣਾ ਵਿਊ ਆ। ਬਹੁਤ ਸੋਹਣਾ ਇੱਥੇ ਰਾਤ ਦੇ ਸਮੇਂ ਨਾ ਫੁਹਾਰਾ ਚੱਲਦਾ ਹੁੰਦਾ ਤੇ ਆਰਾਮ ਵੀ ਕਰ ਸਕਦੇ ਆ ਜਿਹੜੇ ਵਿਚਾਰੇ ਸਿਆਣੇ ਵਗੈਰਾ ਆ, ਬਜ਼ੁਰਗ ਆ ਜਿਹੜੇ ਨਹੀਂ ਜ਼ਿਆਦਾ ਸੈਰ ਕਰ ਸਕਦੇ। ਪੀਂਘਾਂ ਲੱਗੀਆਂ ਹੋਈਆਂ ਆ ਵਿੱਚ, ਐਕਸਰਸਾਈਜ਼ ਕਰਨ ਲਈ ਮਸ਼ੀਨਾਂ ਲੱਗੀਆਂ ਹੋਈਆਂ। ਮੁੰਡੇ ਇੱਥੇ ਵਲੋਗ ਬਹੁਤ ਬਣਾਉਂਦੇ ਆ, ਕੇ ਵੀਡੀਓ ਸ਼ੂਟ ਕਰਦੇ ਆ ਸਾਰੇ। ਤੇ ਆਹ ਸਾਡਾ ਚੰਡੀਗੜ੍ਹ ਰੋਡ ਨੂੰ ਰਸਤਾ ਜਾਂਦਾ ਤੇ ਆ ਬੱਚੇ, ਛੋਟੇ ਛੋਟੇ ਬੱਚਿਆਂ ਲਈ ਪੀਂਘਾਂ ਤੇ ਆ ਸਾਰੇ ਬੱਚੇ ਇੱਥੇ ਵਲੋਗ ਬਣਾਉਂਦੇ ਆ ਕੇ ਸ਼ਾਮ ਦੇ ਟਾਈਮ ਵੀਡੀਓ ਸ਼ੂਟ ਕਰਦੇ ਆ। ਬਹੁਤ ਸੋਹਣਾ ਦ੍ਰਿਸ਼ ਬਣਾਇਆ ਹੋਇਆ ਸਾਡੇ nawansharhr ਦਾ। ਉਹ ਸਿਵਲ ਹਸਪਤਾਲ ਨੂੰ ਰਸਤਾ ਜਾਂਦਾ, ਮਿਊਨਿਸਪਲ ਪਬਲਿਕ ਪਾਰਕ ਕਹਿੰਦੇ ਇਹਨੂੰ, ਕਨਾਲ ਰੋਡ nawansharhr। ਇਹਦਾ ਸੈਕੰਡ ਪਾਰਟ ਆ, ਮਾਹੀ ਹਸਪੀਟਲ ਨੂੰ ਰਸਤਾ ਜਾਂਦਾ ਚੰਡੀਗੜ੍ਹ ਰੋਡ ਨੂੰ। ਤੇ ਆ ਵੀ ਬਹੁਤ ਸੋਹਣਾ ਝੋਪੜੀ ਬਣਾਈ ਹੋਈ ਆ ਆਰਾਮ ਕਰਨ ਲਈ, ਬੈਠਣ ਉੱਠਣ ਲਈ। ਉਹ ਬੱਚੇ ਝੂਲਾ ਝੂਟਦੇ ਨੇ, ਉਹ ਅੱਗੇ ਬੱਚੇ ਖੇਡਦੇ ਪਏ ਆ, ਘਾਹ ਲੱਗਾ, ਬਹੁਤ ਸੋਹਣਾ ਗ੍ਰੀਨਰੀ ਬਣੀ ਹੋਈ ਆ। ਲੋ ਜੀ, ਇਹ ਪ੍ਰਿੰਸ ਕਲੋਨੀ ਦਾ ਮੱਛੀ ਤਲਾਅ ਆ ਜੀ। ਇੱਥੇ ਪਹਿਲਾਂ ਮੱਛੀ ਤਲਾਅ ਹੋਇਆ ਕਰਦਾ ਸੀ ਤੇ ਇਹ ਹੁਣ ਮੱਛੀ ਪਾਲਣ ਜਿਹੜਾ ਸੀਗਾ ਇਹ ਕੁਛ ਵਜ੍ਹਾ ਕਰਕੇ ਬੰਦ ਹੋ ਗਿਆ ਤੇ ਹੁਣ ਇਹਨਾਂ ਦੇ ਵਿੱਚ ਬਹੁਤ ਸੋਹਣੇ ਨਾ ਉਹਨਾਂ ਦੁਆਰਾ ਬੂਟੇ ਲਗਾਏ ਗਏ ਆ। ਇਹ ਕੁਛ ਸਮੇਂ ਬਾਅਦ ਬਹੁਤ ਸੋਹਣੀ ਗਰੀਨਰੀ ਬਣ ਜਾਣੀ ਆ ਤੇ ਉਹਦੇ ਵਿੱਚ ਆ ਕਰੋਸਿੰਗ ਦਾ ਰਸਤਾ ਵੀ ਦਿੱਤਾ ਹੋਇਆ ਸੈਰ ਵਾਸਤੇ। ਇੱਧਰਲੀ ਸਾਈਡ ਵੀ ਬੂਟੇ ਲੱਗਣਗੇ ਤੇ ਪਰਲੀ ਸਾਈਡ ਵੀ ਬੂਟੇ ਲੱਗੇ ਹੋਏ ਹੀ ਆ ਜੀ। ਕਿਸੇ ਟਾਈਮ ਨੂੰ ਇਹ ਰੁੱਖਾਂ ਦਾ ਰੂਪ ਲੈ ਜਾਣਗੇ ਕਿ ਬਹੁਤ ਸੋਹਣੀ ਆਕਸੀਜਨ ਦੇਣਗੇ ਇਹ। ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਦੇ ਫਾਇਦੇਮੰਦ ਹੋਵੇਗਾ ਜੀ। ਸਾਈਡਾਂ 'ਤੇ ਵੀ, ਬਾਊਂਡਰੀਆਂ 'ਤੇ ਵੀ ਇਹਦੇ ਦਰਖਤ ਲੱਗੇ ਹੋਏ ਆ। ਠੀਕ ਹੈ ਜੀ, ਇੱਧਰ ਵੀ ਦਰਖਤ ਲੱਗੇ ਹੋਏ ਆ, ਲਾਈਟਾਂ ਲੱਗੀਆਂ ਹੋਈਆਂ। ਠੀਕ ਹੈ ਜੀ, ਇਹ ਉਹਦਾ ਹੀ ਆ ਜੀ ਹਿੱਸਾ ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਹੈ ਨਾ, ਉਹਦੇ ਲਾਗੇ ਹੀ ਹੈ ਜੀ ਇਹ ਵੀ। ਇਹ ਸਾਡਾ ਮੱਛੀ ਤਲਾਅ ਰੋਡ ਕਹਿੰਦੇ ਇਹਨੂੰ, ਪ੍ਰਿੰਸ ਕਲੋਨੀ ਦੇ ਵਿੱਚ ਜਗ੍ਹਾ ਸਥਿਤ ਹੈ।